ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਨਾਵਾ। ਹਰਿ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ। ਸਰਣ ਗਈ ਕਿਰਪਾ ਨਿਧ ਤੇਰੀ। ਹਰਿ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ। ਸਰਣ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾਪਤਤ ਮੁਗਧ ਲੋਭੀ ਫੁਨ, ਕਰਤ ਪਾਪ ਅਬਹਾਰਾ।
ਭੈ ਮਰਬੇ ਕੋ ਵਿਸਰਤ ਨਾਹਿਨ, ਤੇ ਚਿੰਤਾ ਤਨ ਜਾਰਾ। ਕੀਏ ਉਪਾਵ ਮੁਕਤ ਕੇ ਕਾਰਣ, ਦਹਿ ਦਿਸ ਕਉ ਉਠ ਧਾਇਆ। ਘਟ ਹੀ ਭੀਤਰ ਵਸੈ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਪ੍ਰਭ ਦੀਜੈ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਪ੍ਰਭ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 703 ਅੰਗ ਦੇ ਉੱਤੇ ਸੁਭਾਇਮਾਨ ਜੈਤਸਰੀ ਮਹੱਲਾ ਨਾਵਾ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦ ਦੀ ਚਾਦਰ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਜਿਹੜਾ ਸ਼ਬਦ ਹੈ ਉਚਾਰਨ ਕੀਤਾ ਗਿਆ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ ਕਿ ਸਾਡੇ ਅੰਦਰ ਇੱਕ ਡਰ ਬਣਿਆ ਹੋਇਆ ਡਰ, ਉਹ ਡਰ ਨੂੰ ਕੱਢਣਾ ਚਾਹੁੰਦੇ ਐ। ਜਿੰਨਾ ਚਿਰ ਅਸੀਂ ਗੁਰੂ ਦੇ ਕੋਲ ਨਹੀਂ ਨਾ ਆਉਂਦੇ, ਓਨਾ ਚਿਰ ਉਹ ਸਾਡੇ ਅੰਦਰੋਂ ਜਿਹੜਾ ਡਰ ਬਣਿਆ ਹੋਇਆ ਉਹ ਨਿਕਲਣਾ ਨਹੀਂ। ਕਾਹਦਾ ਡਰ ਬਣਿਆ ਹੋਇਆ ਸਾਡੇ ਅੰਦਰ? ਮੌਤ ਦਾ ਇੱਕ ਡਰ ਸਾਰਿਆਂ ਦੇ ਅੰਦਰ ਬਣਿਆ ਹੋਇਆ ਹੈ। ਅੱਜ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਹਰ ਜੂ ਰਾਖ ਲੇਹੋ ਪਤ ਮੇਰੀ। ਪਤ ਦਾ ਭਾਵ ਹੁੰਦਾ ਇੱਜ਼ਤ, ਕਿ ਸੱਚੇ ਪਾਤਸ਼ਾਹ ਮੈਂ ਤੇਰੇ ਦਰ ਤੇ ਆ ਗਿਆ, ਮੇਰੀ ਇੱਜ਼ਤ ਰੱਖ ਲਿਓ। ਹਰ ਜੂ ਰਾਖ ਲੇਹੋ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਣ ਗਈ ਕਿਰਪਾ ਨਿਧ ਤੇਰੀ।
ਜਮ ਕੋ ਤਰਾਸ ਭਇਓ ਉਰ ਅੰਤਰ, ਮੇਰੇ ਅੰਦਰ ਮੌਤ ਦਾ ਡਰ ਜਿਹੜਾ ਉਹ ਹਮੇਸ਼ਾ ਬਣਿਆ ਰਹਿੰਦਾ। ਮੇਰੇ ਅੰਦਰ ਮੌਤ ਦਾ ਡਰ ਜਿਹੜਾ ਉਹ ਕਦੇ ਨਿਕਲਦਾ ਨਹੀਂ ਮੇਰੇ ਅੰਦਰੋਂ। ਜਮ ਕੋ ਤਰਾਸ ਭਇਓ ਉਰ ਅੰਤਰ, ਉਰ ਕਹਿੰਦੇ ਨੇ ਹਿਰਦੇ ਨੂੰ, ਅੰਤਰ ਹਿਰਦੇ ਦੇ ਵਿੱਚ, ਕਿ ਹਿਰਦੇ ਦੇ ਵਿੱਚ ਮੌਤ ਦਾ ਡਰ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਸਰਨ ਗਈ ਕਿਰਪਾ ਨਿਧ ਤੇਰੀ, ਮੈਂ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ ਤੁਹਾਡੀ ਸ਼ਰਨ ਦੇ ਵਿੱਚ ਆ ਗਿਆ, ਤੁਹਾਡੀ ਸ਼ਰਨ ਗ੍ਰਹਿਣ ਕਰ ਲਈ ਮੈਨੇ, ਹੁਣ ਮੇਰੀ ਇੱਜ਼ਤ ਰੱਖ ਲਿਓ, ਹਰ ਜੂ ਰਾਖ ਲਿਓ ਪਤ ਮੇਰੀ। ਸੱਚੇ ਪਾਤਸ਼ਾਹ ਮੈਂ ਤੁਹਾਡੀ ਸ਼ਰਨ 'ਚ ਆ ਗਿਆ। ਜਦੋਂ ਅਸੀਂ ਸ਼ਰਨ 'ਚ ਆ ਜਾਂਦੇ ਹਾਂ ਫਿਰ ਪਰਮਾਤਮਾ ਇੱਜ਼ਤ ਤੇ ਰੱਖਦਾ ਹੀ ਆਪੇ। ਅਸੀਂ ਸ਼ਰਨ 'ਚ ਆਉਂਦੇ ਕਦੋਂ ਆ? ਜਦੋਂ ਸਾਡੇ ਅੰਦਰ ਇਹ ਪਤਾ ਲੱਗ ਜੇ ਕਿ ਡਰ ਬਹੁਤ ਬਣ ਗਿਆ। ਹੁਣ ਸਾਨੂੰ ਡਰ ਤਾਂ ਰਿਹਾ ਹੀ ਨਹੀਂ ਨਾ, ਮੌਤ ਦਾ ਡਰ ਹੈ ਹਰ ਇੱਕ ਦੇ ਅੰਦਰ, ਪਰ ਅਸੀਂ ਭੁੱਲ ਬੈਠੇ ਉਹਨੂੰ। ਅਸੀਂ ਭੁੱਲ ਕੇ ਕਿਹੜੀਆਂ ਚੀਜ਼ਾਂ ਦੇ ਨਾਲ ਜੁੜ ਗਏ ਆ? ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਕਹਿੰਦੇ ਜਿੱਦੇ ਪਰਮਾਤਮਾ ਯਾਦ ਆ ਜਾਂਦਾ ਨਾ, ਉਦੋਂ ਹੀ ਮੌਤ ਯਾਦ ਆਉਂਦੀ ਹੈ। ਜਿੱਦੇ ਮੌਤ ਯਾਦ ਆਉਂਦੀ ਉਦੋਂ ਪਰਮਾਤਮਾ ਯਾਦ ਆਉਂਦਾ। ਬਸ ਇਹ ਚੀਜ਼ਾਂ ਨੂੰ ਅਸੀਂ ਭੁੱਲੇ ਬੈਠੇ ਆ। ਖਾਣਾ ਪੀਣਾ ਹੱਸਣਾ ਸੌਣਾ, ਇਹ ਚੀਜ਼ਾਂ ਤੇ ਸਾਡੇ ਯਾਦ ਰਹਿ ਗਈਆਂ ਨਾ। ਅਸੀਂ ਸ਼ਰਨ ਚ ਆ ਗਏ ਆ। ਗੁਰੂ ਸਾਹਿਬ ਗੁਰਬਾਣੀ ਚ ਵੀ ਕਹਿੰਦੇ ਆ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਕਿ ਸੱਚੇ ਪਾਤਸ਼ਾਹ ਮੈਂ ਤੁਹਾਡੀ ਸ਼ਰਨ ਚ ਆ ਗਿਆ, ਮੇਰੇ ਸਾਰੇ ਦੁੱਖ ਗਵਾ ਦਿਓ। ਸਭ ਤੋਂ ਵੱਡਾ ਦੁੱਖ ਕਿਹੜਾ? ਮੌਤ ਦਾ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਨਾ ਕਿ ਚਾਰ ਤਰ੍ਹਾਂ ਦੇ ਦੁੱਖ ਬੰਦੇ ਨੂੰ ਹਰ ਇੱਕ ਤੇ ਆਉਂਦੇ ਆ। ਪਹਿਲਾ ਦੁੱਖ ਉਹਨਾਂ ਨੇ ਕਿਹਾ ਦੁੱਖ ਵਿਛੋੜਾ, ਕਿ ਮੌਤ ਦਾ ਹੀ ਹੁੰਦਾ ਨਾ ਵਿਛੋੜਾ। ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਕਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਕਹਿੰਦੇ ਦੁੱਖ ਸਾਡੇ ਅੰਦਰ ਬਣੇ ਹੋਏ ਨੇ। ਅਸੀਂ ਹੁਣ ਤੇਰੀ ਸ਼ਰਨ 'ਚ ਆ ਗਏ ਹਾਂ ਸੱਚੇ ਪਾਤਸ਼ਾਹ ਜੀ, ਮੈਂ ਦੂਰੋਂ ਚੱਲ ਕੇ ਆਇਆ। ਦੂਰੋਂ ਕਿੱਥੋਂ ਕੁ ਚੱਲ ਕੇ ਆਇਆ? ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਹੈਬਰ ਬ੍ਰਿਖ ਜੋਇਓ। ਗੁਰੂ ਸਾਹਿਬ ਸਾਨੂੰ ਇਹੀ ਸਮਝਾ ਰਹੇ ਹੈ ਕਿ ਬੜੀ ਦੂਰ ਤੋਂ ਚੱਲ ਕੇ ਆਇਆ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਿਆ ਸਾਨੂੰ ਸਰੀਰ ਮਿਲਿਆ, ਹੁਣ ਅਸੀਂ ਉਸ ਪਰਮਾਤਮਾ ਦੇ ਨਾਲ ਜੁੜ ਜਾਈਏ। ਰਹਾਓ।
ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਨਾਲ ਹੀ ਗੁਰੂ ਸਾਹਿਬ ਕਹਿੰਦੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਤੇ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਮਹਾਪਤਿਤ ਮੁਗਧ ਲੋਭੀ ਫੁੰਨ ਕਰਤ ਪਾਪ ਅਵਹਾਰਾ। ਸੱਚੇ ਪਾਤਸ਼ਾਹ, ਮੈਂ ਤੇ ਬਹੁਤ ਪਤਿਤ ਹਾਂ, ਮੇਰੇ 'ਚ ਕੋਈ ਗੁਣ ਹੈ ਨਹੀਂ, ਮੈਂ ਪਤਿਤ ਬੰਦਾ। ਪਤਿਤ ਮੁਗਧ, ਮੁਗਧ ਦਾ ਭਾਵ ਹੁੰਦਾ ਮੂਰਖ। ਸੱਚੇ ਪਾਤਸ਼ਾਹ, ਮੈਂ ਮੂਰਖ ਵੀ ਹਾਂ। ਲੋਭੀ, ਲੋਭੀ ਦਾ ਭਾਵ ਹੁੰਦਾ ਲਾਲਚੀ। ਜਿਹੜਾ ਲੋਭੀ ਲਾਲਚੀ ਬੰਦਾ ਹੁੰਦਾ ਹੈ, ਉਹ ਤੇ ਕਹਿੰਦੇ ਆਪਣੇ ਭੈਣਾਂ ਭਰਾਵਾਂ ਨੂੰ ਵੀ ਨਹੀਂ ਛੱਡਦਾ, ਉਹਨਾਂ ਨੂੰ ਵੀ ਲੁੱਟ ਕੇ ਖਾ ਜਾਂਦਾ। ਜਿਹੜੇ ਲੋਭੀ ਬੰਦੇ ਹੁੰਦੇ ਆ, ਲੋਭੀ ਨੂੰ ਗੁਰੂ ਸਾਹਿਬ ਨੇ ਕੁੱਤੇ ਦਾ ਦਰਜਾ ਦਿੱਤਾ। ਕਹਿੰਦੇ ਲੋਭੀ ਬੰਦਾ ਜਿਹੜਾ ਹੈ, ਉਹ ਹਲਕੇ ਹੋਏ ਕੁੱਤੇ ਵਰਗਾ ਹੁੰਦਾ। ਕਹਿੰਦੇ ਮਹਾਪਤਤ ਮੁਗਧ ਲੋਭੀ ਫੁੰਨ ਕਰਤ ਪਾਪ ਅਵਹਾਰਾ। ਸੱਚੇ ਪਾਤਸ਼ਾਹ, ਮੈਂ ਪਤਿਤ ਬੰਦਾ, ਮੈਂ ਮੂਰਖ ਬੰਦਾ, ਮੈਂ ਲੋਭੀ ਬੰਦਾ, ਮੈਂ ਪਤਾ ਨਹੀਂ ਕਿੰਨੇ ਕੁ ਪਾਪ ਕਰਕੇ ਆਇਆ, ਮੈਂ ਅੱਜ ਹਾਰ ਕੇ ਤੁਹਾਡੇ ਚਰਨਾਂ 'ਚ ਆ ਗਿਆ। ਕਰਤ ਪਾਪ ਅਵਹਾਰਾ, ਹੁਣ ਮੈਂ ਪਾਪ ਕਰ ਕਰਕੇ ਹਾਰ ਗਿਆ। ਭੈ ਮਰਬੇ ਕੋ ਵਿਸਰਤ ਨਾਹਿਨ ਤਿਹ ਚਿੰਤਾ ਤਨ ਜਾਰਾ। ਕਹਿੰਦੇ ਮੇਰੇ ਅੰਦਰ ਜਿਹੜਾ ਮੌਤ ਦਾ ਡਰ ਬਣਿਆ ਹੋਇਆ ਨਾ, ਭੈ ਮਰਬੇ ਕੋ ਵਿਸਰਤ ਨਾਹਿਨ, ਉਹ ਮੇਰੇ ਅੰਦਰੋਂ ਮੌਤ ਦਾ ਡਰ ਨਿਕਲ ਨਹੀਂ ਰਿਹਾ। ਤੇ ਚਿੰਤਾ ਤਨ ਜਾਰਾ, ਜਾਰਾ ਦਾ ਭਾਵ ਹੁੰਦਾ ਸਾੜ ਦੇਣਾ, ਸੜ ਜਾਣਾ। ਤਨ ਦਾ ਭਾਵ ਹੁੰਦਾ ਸਰੀਰ, ਕਿ ਉਹੀ ਚਿੰਤਾ ਦੇ ਕਰਕੇ ਮੇਰਾ ਸਰੀਰ ਜਿਹੜਾ ਉਹ ਸੜ ਕੇ ਜਲਦਾ ਜਾ ਰਿਹਾ ਹੈ, ਬਿਲਕੁਲ ਸੜਦਾ ਜਾ ਰਿਹਾ ਹੈ, ਕਿਉਂਕਿ ਮੇਰੇ ਅੰਦਰ ਜਿਹੜਾ ਉਹ ਮੌਤ ਦਾ ਡਰ ਪੈ ਗਿਆ ਨਾ, ਉਹ ਨਿਕਲ ਨਹੀਂ ਰਿਹਾ। ਕਈ ਬੰਦਿਆਂ ਦੇ ਅੰਦਰ ਕੋਈ ਨਾ ਕੋਈ ਚਿੰਤਾ ਪੈਦਾ ਹੋ ਜਾਂਦੀ, ਉਹ ਚਿੰਤਾ ਦਵਾਈਆਂ ਵੀ ਲੈਂਦੇ ਆ ਪਰ ਚਿੰਤਾ ਅੰਦਰੋਂ ਨਿਕਲਦੀ ਨਹੀਂ। ਬਥੇਰਾ ਕਹੀ ਜਾਓ ਕਿ ਚਿੰਤਾ ਨਾ ਕਰ, ਕਹਿੰਦਾ ਮੈਂ ਤੇ ਚਿੰਤਾ ਕਰਦਾ ਹੀ ਨਹੀਂ, ਪਰ ਚਿੰਤਾ ਕਿਸੇ ਨਾ ਕਿਸੇ ਗੱਲ ਦੀ ਸਾਡੇ ਅੰਦਰ ਬਣ ਜਾਂਦੀ ਹੈ, ਉਹ ਫਿਰ ਚਿੰਤਾ ਨਿਕਲਦੀ ਨਹੀਂ। ਆ ਜਿਹੜਾ ਸਰੀਰ ਹੈ ਇਹ ਫਿਰ ਉਹਦੇ ਨਾਲ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਚੰਗੀ ਤਰ੍ਹਾਂ ਅਸੀਂ ਖਾ ਨਹੀਂ ਸਕਦੇ, ਚੰਗੀ ਤਰ੍ਹਾਂ ਅਸੀਂ ਸੌ ਨਹੀਂ ਸਕਦੇ। ਬਸ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਤੇਰੇ ਅੰਦਰ ਮੌਤ ਦਾ ਡਰ ਪੈ ਗਿਆ, ਹੁਣ ਤੇਰਾ ਸਰੀਰ ਜਿਹੜਾ ਹੈ ਉਹ ਸੜਦਾ ਜਾ ਰਿਹਾ, ਭਾਵ ਕਿ ਕਮਜ਼ੋਰ ਹੁੰਦਾ ਜਾ ਰਿਹਾ। ਕੀਏ ਉਪਾਵ ਮੁਕਤ ਕੇ ਕਾਰਨ ਦਹਿ ਦਿਸ ਕਉ ਉਠ ਧਾਇਆ। ਮੈਂ ਸੱਚੇ ਪਾਤਸ਼ਾਹ ਇਹਨਾਂ ਚੀਜ਼ਾਂ ਚੋਂ ਨਿਕਲਣ ਵਾਸਤੇ, ਮੁਕਤ ਹੋਣ ਵਾਸਤੇ ਮੈਂ ਇੱਕ ਨਹੀਂ ਬਹੁਤ ਉਪਾਅ ਕੀਤੇ। ਕੀਏ ਉਪਾਵ ਮੁਕਤ ਕੇ ਕਾਰਨ, ਵੀ ਮੈਨੂੰ ਮੁਕਤੀ ਮਿਲ ਜੇ, ਆ ਜਿਹੜੀ ਚਿੰਤਾ ਲੱਗ ਰਹੀ ਹੈ ਚਿੰਤਾ ਤੋਂ ਮੈਂ ਮੁਕਤ ਹੋ ਜਾ। ਕੀਏ ਉਪਾਵ ਮੁਕਤ ਕੇ ਕਾਰਨ ਦਹਿ ਦਿਸ ਕਉ ਉਠ ਧਾਇਆ। ਜਿਵੇਂ ਇੱਲ ਦਸੇ ਦਿਸ਼ਾਵਾਂ 'ਚ ਉੱਡਦੀ ਹੈ ਨਾ, ਕਹਿੰਦੇ ਮੈਂ ਵੀ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਉੱਡਦਾ ਫਿਰਦਾ ਰਿਹਾ। ਜਿਵੇਂ ਕੁੱਤਾ ਹਲਕਿਆ ਹੋਇਆ ਉਹ ਵੀ ਤੇ ਦਸੇ ਦਿਸ਼ਾਵਾਂ 'ਚ ਉੱਡਦਾ ਨਾ, ਜਿਉਂ ਕੂਕਰ ਹਰਕਾਇਆ।
ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣੈ ਭਖ ਅਭਖ ਸਭ ਖਾਏ। ਲੋਭੀ ਦੀ ਗੱਲ ਕੀਤੀ ਹੈ ਨਾ ਗੁਰੂ ਸਾਹਿਬ ਨੇ ਕਿ ਜਿਹੜਾ ਕੁੱਤਾ ਹੁੰਦਾ ਹਲਕਿਆ ਹੋਇਆ, ਉਹ ਵੀ ਕਹਿੰਦੇ ਕਿ ਇੱਕ ਥਾਂ ਤੇ ਟਿਕ ਨਹੀਂ ਸਕਦਾ। ਜਿਹੜੇ ਮੁਕਤੀ ਦੇ ਕਾਰਨ ਅਸੀਂ ਪਰਮਾਤਮਾ ਨੂੰ ਛੱਡ ਕੇ ਥਾਂ ਥਾਂ ਤੇ ਭਟਕਦੇ ਫਿਰਦੇ ਆ, ਗੁਰੂ ਸਾਹਿਬ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਵਾਲੇ, ਕੀਏ ਉਪਾਵ ਮੁਕਤ ਕੇ ਕਾਰਨ ਦਹਿ ਦਿਸ ਕਉ ਧਾਇਆ। ਦਸੇ ਦਿਸ਼ਾਵਾਂ ਦੇ ਵਿੱਚ ਗੇੜੇ ਦਿੱਤੇ ਪਰ ਮਿਲਿਆ ਤੇ ਕੁਝ ਵੀ ਨਹੀਂ। ਤੇ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਘਟ ਹੀ ਭੀਤਰ ਵਸੈ ਨਿਰੰਜਨ ਤਾ ਕੋ ਮਰਮ ਨ ਪਾਇਆ। ਘਟ ਕਹਿੰਦੇ ਹਿਰਦੇ ਨੂੰ, ਭੀਤਰ ਕਹਿੰਦੇ ਅੰਦਰ ਨੂੰ। ਕਹਿੰਦੇ ਮੇਰੇ ਅੰਦਰ ਪਰਮਾਤਮਾ ਵਸ ਰਿਹਾ ਸੀ ਹਿਰਦੇ 'ਚ। ਘਟ ਹੀ ਭੀਤਰ ਵਸੈ ਨਿਰੰਜਨ। ਨਿਰੰਜਨ ਦਾ ਭਾਵ ਹੁੰਦਾ ਹੈ ਨਿਰੰਜਨ, ਕਾਲਖ ਤੋਂ ਰਹਿਤ। ਸਾਡੇ ਅੰਦਰ ਜਿਵੇਂ ਸਾਡੇ ਨਾਲ ਨਾਂ ਨਾਲ ਜੁੜਿਆ ਕਾਲ ਤੇ ਪ੍ਰਮਾਤਮਾ ਦੇ ਨਾਂ ਨਾਲ ਜੁੜਿਆ ਅਕਾਲ, ਕਿ ਉਹ ਕਦੇ ਮਰਦਾ ਨਹੀਂ, ਅਸੀਂ ਨੇ ਮਰ ਜਾਣਾ। ਇਸੇ ਤਰ੍ਹਾਂ ਹੀ ਸਾਡੇ ਨਾਲ ਕਾਲਖ ਜੁੜੀ ਹੈ, ਅਸੀਂ ਅੰਜਨ ਤੇ ਪ੍ਰਮਾਤਮਾ ਨਿਰੰਜਨ ਹੈ ਕਿ ਉਹਦੇ ਤੇ ਕਾਲਖ ਦਾ ਕੋਈ ਅਸਰ ਨਹੀਂ ਹੈ। ਜਿਹੜਾ ਨਿਰੰਜਨ ਪਰਮਾਤਮਾ ਹੈ ਨਾ, ਉਹ ਤੇ ਕਹਿੰਦੇ ਸਾਡੇ ਹਿਰਦੇ 'ਚ ਬੈਠਾ ਸੀ। ਘਟ ਹੀ ਭੀਤਰ ਬਸੈ ਨਿਰੰਜਨ ਤਾ ਕੋ ਮਰਮ ਨ ਪਾਇਆ। ਕਹਿੰਦੇ ਮੈਂ ਜਾਣ ਨਹੀਂ ਸਕਿਆ ਕਿਉਂਕਿ ਮੈਂ ਦਸੇ ਦਿਸ਼ਾਵਾਂ 'ਚ ਬਾਹਰ ਘੁੰਮਦਾ ਰਿਹਾ, ਮੈਂ ਆਪਣੇ ਅੰਦਰ ਨੂੰ ਕਦੇ ਵੇਖਿਆ ਹੀ ਨਹੀਂ। ਗੁਰੂ ਸਾਹਿਬ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਆਪਣੇ ਹਿਰਦੇ ਨੂੰ ਤੇ ਵੇਖਿਆ ਹੀ ਨਹੀਂ, ਆਪਣੇ ਅੰਦਰ ਨੂੰ ਤੇ ਕਦੇ ਵੇਖਿਆ ਹੀ ਨਹੀਂ ਕਿ ਮੇਰੇ ਅੰਦਰ ਪਰਮਾਤਮਾ ਵਸ ਰਿਹਾ। ਅਸੀਂ ਬਾਹਰ ਵੇਖਦੇ ਆ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਘਟ ਹੀ ਭੀਤਰ ਵਸੈ ਨਿਰੰਜਨ ਤਾ ਕੋ ਮਰਮ ਨ ਪਾਇਆ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਸੱਚੇ ਪਾਤਸ਼ਾਹ, ਮੇਰੇ ਕੋਲੇ ਕੋਈ ਗੁਣ ਨਹੀਂ ਹੈਗਾ। ਨਾਹਿਨ ਗੁਣ, ਮੈਂ ਤੇ ਔਗਣਾਂ ਦਾ ਭਰਿਆ ਹੋਇਆ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਏ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਏ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸੱਚੇ ਪਾਤਸ਼ਾਹ, ਮੇਰੇ ਕੋਲੇ ਗੁਣ ਕੋਈ ਨਹੀਂ ਹੈ, ਪਰ ਮੇਰੇ ਕੋਲੇ ਇੱਕ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਮੈਨੂੰ ਤੁਸੀਂ ਆਪਣੇ ਚਰਨਾਂ 'ਚ ਰੱਖ ਲਓ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਨਾਹਿਨ ਗੁਣ, ਕੋਈ ਗੁਣ ਨਹੀਂ ਹੈ। ਨਾਹਿਨ ਕਛ ਜਪ ਤਪ। ਸੱਚੇ ਪਾਤਸ਼ਾਹ, ਨਾ ਮੇਰੇ ਕੋਲੇ ਕੋਈ ਜਪ ਹੈ, ਨਾ ਮੇਰੇ ਕੋਲੇ ਕੋਈ ਤਪ ਹੈ। ਕੌਣ ਕਰਮ ਅਬ ਕੀਜੈ। ਸੱਚੇ ਪਾਤਸ਼ਾਹ, ਮੈਂ ਤੁਹਾਡੇ ਨਾਲ ਜੁੜਨ ਵਾਸਤੇ ਕਿਹੜਾ ਕਰਮ ਕਰਾਂ?
ਗੁਰੂ ਸਾਹਿਬ ਕਹਿੰਦੇ ਜੰਗਲਾਂ 'ਚ ਜਾਣ ਦੀ ਲੋੜ ਨਹੀਂ ਹੈ, ਘਰ ਬੈਠੇ ਗੁਰੂ ਧਿਆਇਓ। ਆਹ ਹਿਰਦੇ ਨੂੰ ਫਰੋਲੋ, ਹਿਰਦੇ ਦੇ ਅੰਦਰੋਂ ਹੀ ਪਰਮਾਤਮਾ ਮਿਲ ਜਾਣਾ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਸੱਚੇ ਪਾਤਸ਼ਾਹ, ਕਿਹੜਾ ਕਰਮ ਕਰੀਏ ਜਿਹਦੇ ਨਾਲ ਤੂੰ ਮੈਨੂੰ ਹਾਸਲ ਹੋ ਜੇ, ਜਿਹਦੇ ਨਾਲ ਮੈਂ ਤੁਹਾਡੇ 'ਚ ਅਭੇਦ ਹੋ ਜਾਂ। ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਪ੍ਰਭ ਦੀਜੈ। ਸੱਚੇ ਪਾਤਸ਼ਾਹ, ਮੈਂ ਹੁਣ ਹਾਰ ਕੇ ਨਾ ਤੁਹਾਡੀ ਸ਼ਰਨ 'ਚ ਆ ਗਿਆ। ਮੈਂ ਸਾਰਿਆਂ ਥਾਵਾਂ ਤੇ ਫਿਰਿਆ, ਮੈਂ ਦਸੇ ਦਿਸ਼ਾਵਾਂ 'ਚ ਵੀ ਫਿਰਿਆ, ਮੈਂ ਜੰਗਲਾਂ 'ਚ ਵੀ ਫਿਰਿਆ, ਮੈਨੇ ਕੋਈ ਜਪ ਨਹੀਂ ਕੀਤਾ, ਮੈਂ ਜੰਗਲਾਂ 'ਚ ਬਸ ਇਸੇ ਤਰ੍ਹਾਂ ਹੀ ਫਿਰਦਾ ਰਿਹਾ, ਪਰ ਅੱਜ ਮੈਂ ਹਾਰ ਕੇ ਨਾ ਤੁਹਾਡੀ ਸ਼ਰਨ 'ਚ ਆ ਗਿਆ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ਰਨ 'ਚ ਆਉਂਦੇ ਆ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਅੱਗੇ ਸ਼ਹੀਦੀ ਗੁਰਪੁਰਬ ਆਉਣਾ 350 ਸਾਲਾ। ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਗੱਲ ਕਰਦੇ ਹਾਂ ਨਾ, ਗੁਰੂ ਸਾਹਿਬ ਕਹਿੰਦੇ ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਛੋਡੀਐ। ਜਦੋਂ ਗੁਰੂ ਸਾਹਿਬ ਨੇ ਸਾਡੀ ਬਾਂਹ ਫੜ ਲਈ, ਕਹਿੰਦੇ ਸਾਡੀ ਬਾਂਹ ਨਹੀਂ ਛੱਡਣਗੇ, ਪਰ ਆਪਣਾ ਸੀਸ ਦਾ ਬਲੀਦਾਨ ਜ਼ਰੂਰ ਦੇ ਦੇਣਗੇ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਨਾਨਕ ਹਾਰ ਪਰਿਓ ਸ਼ਰਨਾਗਤ। ਜਦੋਂ ਅਸੀਂ ਗੁਰੂ ਦੀ ਸ਼ਰਨ ਚ ਆ ਗਏ, ਗੁਰੂ ਨੇ ਸਾਡੇ ਵਾਸਤੇ ਆਪਣਾ ਆਪ ਵੀ ਕੁਰਬਾਨ ਕਰ ਦੇਣਾ। ਅਭੈ ਦਾਨ ਪ੍ਰਭ ਦੀਜੈ। ਤੇ ਅਸੀਂ ਬੇਨਤੀ ਕਰੀਏ, ਸੱਚੇ ਪਾਤਸ਼ਾਹ ਮੈਨੂੰ ਉਹ ਦਾਨ ਦੇ ਦਿਓ ਜਿਹਦੇ ਨਾਲ ਮੇਰੇ ਅੰਦਰੋਂ ਮੌਤ ਦਾ ਡਰ ਨਿਕਲ ਜੇ ਤੇ ਜਿਹਦੇ ਨਾਲ ਮੈਂ ਪ੍ਰਮਾਤਮਾ ਦੇ ਵਿੱਚ ਅਭੇਦ ਵੀ ਹੋ ਜਾਂ। ਤੇ ਇਸ ਸ਼ਬਦ ਦੇ ਵਿੱਚ ਸਾਨੂੰ ਗੁਰੂ ਸਾਹਿਬ ਇਹੀ ਸਮਝਾਉਂਦੇ ਕਿ ਜਿਹੜੀ ਤੇਰੇ ਅੰਦਰ ਚਿੰਤਾ ਪੈ ਗਈ ਨਾ, ਚਿੰਤਾ ਨੂੰ ਛੱਡ ਦੇ, ਚਿੰਤਨ ਕਰਿਆ ਕਰ। ਕਹਿੰਦੇ ਚਿੰਤਾ ਛੱਡ ਦੇ, ਚਿੰਤਨ ਕਰਿਆ ਕਰ। ਅਸੀਂ ਚਿੰਤਾ ਵੱਧ ਕਰਦੇ ਹਾਂ, ਚਿੰਤਨ ਕਰਦੇ ਨਹੀਂ, ਤਾਂ ਹੀ ਤੇ ਫਿਰ ਅਸੀਂ ਉਲਝੇ ਪਏ ਆ। ਜਿਵੇਂ ਮੱਕੜੀ ਜਾਲਾ ਪਾ ਲੈਂਦੀ ਹੈ ਨਾ, ਉਹਦੇ ਵਿੱਚ ਬੜੇ ਪਿਆਰ ਆਨੰਦ ਨਾਲ ਘੁੰਮਦੀ ਹੈ, ਪਰ ਜੇ ਕਿਤੇ ਉਹਦੇ ਵਿੱਚ ਇੱਕ ਵਾਰ ਉਲਝ ਜੇ, ਕਹਿੰਦੇ ਉਹ ਜਾਲੇ ਦੇ ਵਿੱਚੋਂ ਉਹ ਆਪ ਵੀ ਨਿਕਲ ਨਹੀਂ ਸਕਦੀ। ਅਸੀਂ ਸੰਸਾਰ ਦੇ ਇਹ ਜਾਲ ਦੇ ਵਿੱਚ ਫਸ ਗਏ ਆ, ਸਾਨੂੰ ਕੱਢਣ ਵਾਸਤੇ ਇੱਕੋ ਹੀ ਪਰਮਾਤਮਾ, ਉਹ ਸਾਨੂੰ ਬਾਹਰ ਕੱਢ ਸਕਦਾ ਹੈ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਪ੍ਰਭ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।